Sidhu Moose wale Di Mata ਦਾ ਜਿਹੜਾ ਨੇ ਪੁਤਲਾ ਸਾੜਿਆ ਤੇ ਉਹਨਾਂ ਤੇ ਹੁਣ ਬਹੁਤ ਵੱਡੀ ਕਾਰਵਾਈ ਹੋਣ ਜਾ ਰਹੀ ਆ। ਤਾਂ ਹੁਣ ਜਿਹੜੀ ਕਿ ਇੱਕ ਆਪਾਂ ਵੀਡੀਓ ਸੁਣਾਵਾਂਗੇ ਤੁਹਾਨੂੰ ਜੱਟ ਬਾਬੇ ਟੈਲੀਵਿਜ਼ਨ, ਜਿਹੜੀ ਕਿ ਬਈ ਪੂਰੀ ਗੱਲਬਾਤ ਕੀ ਆ ਉਹ ਸਾਂਝੀ ਕਰਾਂਗੇ ਤੁਹਾਡੇ ਨਾਲ, ਵੀ ਜਿਹੜੀ ਕਿ ਸਿੱਧੂ ਦੀ ਮਾਤਾ ਕੀ ਜਿਹੜਾ ਇਹ ਵਿਰੋਧੀਆਂ ਵੱਲੋਂ, ਮੈਂ ਇਹੀ ਕਹਿਦਾ ਵੀ ਇੱਕ ਸਿਆਸੀ ਭਾਈਚਾਰੇ ਵੱਲੋਂ ਇਹ ਪੁਤਲਾ ਸਾੜਿਆ ਜਾਂਦਾ। ਬਾਅਦ ਦੇ ਵਿੱਚ ਕਿਹਾ ਜਾਂਦਾ ਸਾਨੂੰ ਤਾਂ ਜੀ ਇਹ ਪਤਾ ਹੀ ਨਹੀਂ ਲੱਗਿਆ ਵੀ ਇਹ ਜੋ Sidhu Moose wale Di Mata ਗੀ, ਅਸੀਂ ਤਾਂ ਇਹ ਸਮਝ ਕੇ ਪੁਤਲਾ ਸਾੜਿਆ ਸੀ ਵੀ ਕਿਤੇ ਜਿਹੜਾ ਭਾਨਾ ਸਿੱਧੂ ਦੇ ਨਾਲ ਇੱਕ ਮੁੰਡਾ ਗਾ, ਉਹਦਾ ਨਾਂ ਨਹੀਂ ਮੈਂ ਜਾਣਦਾ, ਤੇ ਵੀ ਉਹਦੀ ਮਾਤਾ ਗੀ। ਤੁਸੀਂ ਇਹ ਦੱਸੋ, ਸਾਰੇ ਪੰਜਾਬ, ਸਾਰਾ ਆਪਣਾ ਵਰਲਡ ਜਾਣਦਾ, ਦੇਸ਼ਾਂ ਵਿਦੇਸ਼ਾਂ 'ਚ ਵੀ ਜਾਣਦੇ ਵੀ ਸਿੱਧੂ ਮੂਸੇਵਾਲੇ ਦੀ ਆਹ ਮਾਤਾ, ਤੇ ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਿਆ? ਤਾਂ ਇਹ ਬਈ ਹੁਣ ਤੱਕ ਦੀ ਅਪਡੇਟ ਆ ਉਹ ਸੁਣਾ ਦਈਏ ਪਹਿਲਾਂ ਵੀ ਇਹਦੇ 'ਚ ਕੀ ਕਾਰਵਾਈ ਹੋਈ ਆ, ਪੁਤਲਾ ਸਾੜਨ ਵਾਲਿਆਂ ਨੂੰ ਕੀ ਸਜ਼ਾ ਮਿਲੂਗੀ। ਤਾਂ ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਦੀ ਮਾਤਾ ਚਰਨ ਕੌਰ ਦੀ ਫੋਟੋ ਲਗਾ ਕੇ ਪੁਤਲਾ ਸਾੜਨ ਵਾਲਿਆਂ ਦੇ ਉੱਪਰ ਵੱਡੀ ਕਾਨੂੰਨੀ ਕਾਰਵਾਈ। ਮਾਤਾ ਚਰਨ ਕੌਰ ਵੱਲੋਂ ਲਿਆ ਗਿਆ ਵੱਡਾ ਐਕਸ਼ਨ, ਭੇਜਿਆ ਗਿਆ ਕਾਨੂੰਨੀ ਨੋਟਿਸ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਜੱਟ ਬਾਬੇ ਟੈਲੀਵਿਜ਼ਨ। ਇਸ ਸਮੇਂ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਪਤਾ ਹੀ ਹੈ ਕਿ Sidhu Moose wale Di Mata Charan Kaur ਦੀ ਫੋਟੋ ਲਗਾ ਕੇ ਜਲੰਧਰ ਦੇ ਵਿੱਚ ਇੱਕ ਭਾਈਚਾਰੇ ਵੱਲੋਂ ਪੁਤਲਾ ਸਾੜਿਆ ਗਿਆ ਸੀ ਭਾਨੇ ਸਿੱਧੂ ਦੇ ਨਾਲ। ਪਰ ਲੋਕਾਂ ਨੂੰ ਹੈਰਾਨੀ ਉਦੋਂ ਹੋਈ ਕਿ ਮਾਤਾ ਚਰਨ ਕੌਰ ਦਾ ਇਸ ਮਸਲੇ ਦੇ ਨਾਲ ਕੀ ਲੈਣਾ ਦੇਣਾ। ਨਾ ਤਾਂ ਕੋਈ ਉਹਨਾਂ ਦਾ ਬਿਆਨ ਆਇਆ ਸੀ ਇਸ ਮਸਲੇ ਨੂੰ ਲੈ ਕੇ, ਨਾ ਹੀ ਉਹ ਕਦੇ ਪਹਿਲਾਂ ਬੋਲੇ ਨੇ, ਨਾ ਹੀ ਕਿਸੇ ਨੇ ਪਰਿਵਾਰ ਦੇ ਵਿੱਚੋਂ ਇਸ ਵਿਸ਼ੇ ਦੇ ਉੱਪਰ ਕੋਈ ਬਿਆਨ ਦਿੱਤਾ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਉਹਨਾਂ ਦੀ ਫੋਟੋ ਬੇਵਜ੍ਹਾ ਲਗਾ ਦਿੱਤੀ ਗਈ ਅਤੇ ਬਾਅਦ ਦੇ ਵਿੱਚ ਕੁਝ ਸਮਾਂ ਬਾਅਦ ਹੀ ਮਾਫੀ ਵੀ ਮੰਗ ਲਈ ਗਈ ਅਤੇ ਕਿਹਾ ਗਿਆ ਕਿ ਸਾਡੇ ਤੋਂ ਫੋਟੋ ਪਹਿਚਾਨਣ ਦੇ ਵਿੱਚ ਥੋੜੀ ਗਲਤੀ ਹੋ ਗਈ। ਪਰ ਲੋਕ ਹੈਰਾਨ ਇਸ ਗੱਲ ਤੋਂ ਸੀ ਕਿ ਮਾਤਾ ਚਰਨ ਕੌਰ ਨੂੰ ਤਕਰੀਬਨ ਬੱਚਾ ਬੱਚਾ ਜਾਣਦਾ, ਬੱਚਾ ਬੱਚਾ ਉਹਨਾਂ ਦਾ ਚਿਹਰਾ ਪਹਿਚਾਣਦਾ ਕਿ ਇਹ ਮੂਸੇ ਵਾਲੇ ਦੀ ਮਾਤਾ ਨੇ, ਪਰ ਫਿਰ ਐਡੀ ਵੱਡੀ ਗਲਤੀ ਕਿਵੇਂ ਹੋ ਗਈ? ਲੋਕਾਂ ਨੂੰ ਲੱਗ ਰਿਹਾ ਕਿ ਕਿਤੇ ਕੋਈ ਹੋਰ ਗੱਲਬਾਤ ਤਾਂ ਨਹੀਂ ਹੈਗੀ ਇਸ ਦੇ ਪਿੱਛੇ। ਇਸੇ ਨੂੰ ਲੈ ਕੇ ਹੁਣ ਪਰਿਵਾਰ ਨੇ ਵੀ ਇੱਕ ਵੱਡੀ ਕਾਰਵਾਈ ਕੀਤੀ ਹੈ। ਪਰਿਵਾਰ ਨੇ ਕਾਨੂੰਨੀ ਨੋਟਿਸ ਭੇਜਿਆ ਹੈ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹ ਪੂਰਾ ਕੰਮ ਕੀਤਾ ਹੈ। ਇਸ ਨੋਟਿਸ ਦੇ ਵਿੱਚ ਵਕੀਲਾਂ ਵੱਲੋਂ ਕਈ ਮੰਗਾਂ ਰੱਖੀਆਂ ਗਈਆਂ ਨੇ, ਜਿਵੇਂ ਕਿ ਜਿਹੜੀਆਂ ਪੋਸਟਾਂ ਸੋਸ਼ਲ ਮੀਡੀਆ ਦੇ ਉੱਪਰ ਹਾਲੇ ਵੀ ਘੁੰਮ ਰਹੀਆਂ ਨੇ, ਉਹਨਾਂ ਸਾਰੀਆਂ ਪੋਸਟਾਂ ਨੂੰ ਹਟਾਇਆ ਜਾਵੇ, ਨਾਲ ਹੀ ਜਨਤਕ ਤੌਰ ਤੇ ਮਾਤਾ ਚਰਨ ਕੌਰ ਤੋਂ ਮਾਫੀ ਮੰਗੀ ਜਾਵੇ ਅਤੇ ਇਸ ਮਾਫੀ ਦੀ ਕਾਪੀ ਅਖਬਾਰਾਂ ਵਿੱਚ ਅਤੇ ਸੋਸ਼ਲ ਮੀਡੀਆ ਦੇ ਉੱਪਰ ਕੱਢੀ ਜਾਵੇ। ਇਸ ਤੋਂ ਇਲਾਵਾ ਨਾਲ ਮੁਆਵਜ਼ੇ ਦੀ ਗੱਲ ਵੀ ਕਰੀ ਗਈ ਹੈ ਅਤੇ ਹੋਰ ਕਈ ਵੱਡੀਆਂ ਸ਼ਰਤਾਂ ਹਨ ਇਸ ਨੋਟਿਸ ਦੇ ਵਿੱਚ। 15 ਦਿਨਾਂ ਦਾ ਸਮਾਂ ਦਿੱਤਾ ਗਿਆ ਹੈ। ਕਹਿਣ ਤੋਂ ਭਾਵ ਜੇ 15 ਦਿਨਾਂ ਦੇ ਵਿੱਚ ਇਹ ਲੋਕ ਮਾਫੀ ਨਹੀਂ ਮੰਗਦੇ ਅਤੇ ਹੋਰ ਸ਼ਰਤਾਂ ਨੇ ਜਿਹੜੀਆਂ ਉਹ ਨਹੀਂ ਮੰਨਦੇ, ਤਾਂ ਇਹਨਾਂ ਦੇ ਵਿਰੁੱਧ ਇੱਕ ਵੱਡੀ ਕਾਨੂੰਨੀ ਕਾਰਵਾਈ ਹੋਵੇਗੀ, ਪਰਚਾ ਵੀ ਦਰਜ ਹੋ ਸਕਦਾ ਇਹਨਾਂ ਦੇ ਖਿਲਾਫ, ਕਿਉਂਕਿ ਮਾਤਾ ਚਰਨ ਕੌਰ ਦਾ ਇਸ ਮਸਲੇ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਸੀ, ਫਿਰ ਵੀ ਉਹਨਾਂ ਨੂੰ ਇਸ ਦੇ ਵਿੱਚ ਖਿੱਚਿਆ ਗਿਆ। ਖੈਰ, ਇਹ ਤਾਂ ਆਪਾਂ ਸ਼ੁਰੂ ਤੋਂ ਹੀ ਦੇਖਦੇ ਆ ਰਹੇ ਹਾਂ, ਜਦੋਂ ਮੂਸੇਵਾਲਾ ਜਿਉਂਦਾ ਸੀ ਕੋਈ ਗੱਲਬਾਤ ਹੁੰਦੀ ਵੀ ਨਹੀਂ ਸੀ, ਫੇਰ ਵੀ ਸਿੱਧੂ ਨੂੰ ਜਾਂ ਫਿਰ ਮੂਸੇਵਾਲੇ ਦੇ ਪਰਿਵਾਰ ਨੂੰ ਵਿੱਚ ਖਿੱਚ ਲਿਆ ਜਾਂਦਾ ਸੀ। ਹੁਣ ਵੀ ਉਸੇ ਤਰ੍ਹਾਂ ਹੋਇਆ, ਚਾਹੇ ਸਿੱਧੂ ਹੁਣ ਹੈ ਨਹੀਂ, ਪਰ ਫੇਰ ਵੀ ਚੀਜ਼ਾਂ ਨੇ ਜਿਹੜੀਆਂ ਉਸੇ ਤਰ੍ਹਾਂ ਚੱਲ ਰਹੀਆਂ ਨੇ। ਤਾਂ ਤੁਸੀਂ ਇਸ ਪੂਰੇ ਮਾਮਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।
ਹਾਂਜੀ, ਵੀਡੀਓ ਬਾਈ ਤੁਸੀਂ ਸੁਣੀ ਲਈ ਆ, ਜਿਹੜੀ ਕਿ ਸਿੱਧੂ ਮੂਸੇ ਵਾਲੇ ਦੀ ਮਾਤਾ ਦਾ ਪੁਤਲਾ ਸਾੜਿਆ ਜਾਂਦਾ ਸਿਆਸੀ ਭਾਈਚਾਰੇ ਬੰਨਿਓ। ਬਾਅਦ ਦੇ ਵਿੱਚ ਕਿਹਾ ਜਾਂਦਾ ਸਾਡੇ ਤੋਂ ਤਾਂ ਜੀ ਗਲਤੀ ਹੋਈ ਆ, ਸਾਨੂੰ ਤਾਂ ਜੀ ਫੋਟੋ ਦਾ ਪਤਾ ਨਹੀਂ ਲੱਗਿਆ ਵੀ ਇਹ ਸਿੱਧੂ ਮੂਸੇਵਾਲੇ ਦੀ ਮਾਤਾ। ਤੁਸੀਂ ਇਹ ਦੱਸੋ, ਸਾਰੇ ਆਪਣੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਧੂ ਮੂਸੇਵਾਲਾ ਛਾਇਆ ਹੋਇਆ। ਜਦੋਂ ਕੋਈ ਗਾਣਾ ਆਉਂਦਾ ਤਾਂ ਲੱਖਾਂ ਲੋਕ, ਕਰੋੜਾਂ ਲੋਕ ਵੇਟਿੰਗ ਤੇ ਬੈਠੇ ਹੁੰਦੇ ਆ। ਤਾਂ ਫਿਰ ਇਹ ਦੱਸੋ, ਸਿੱਧੂ ਮੂਸੇਵਾਲੇ ਦੀ ਮਾਤਾ ਇਕੱਲੇ ਇੰਡੀਆ 'ਚ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਫੇਮਸ ਆ। ਉਹਦੇ ਪਿਤਾ ਬਾਰੇ ਵੀ ਜਾਣਦੇ ਆ, ਮਾਤਾ ਬਾਰੇ ਵੀ ਜਾਣਦੇ ਆ, ਸਿੱਧੂ ਮੂਸੇਵਾਲੇ ਬਾਰੇ ਵੀ ਜਾਣਦੇ ਆ, ਛੋਟੇ ਸਿੱਧੂ ਬਾਰੇ ਵੀ ਜਾਣਦੇ ਆ। ਤਾਂ ਫਿਰ ਸਿੱਧੂ ਮੂਸੇਵਾਲੇ ਦੀ ਮਾਤਾ ਦਾ ਕਿਵੇਂ ਭੁਲੇਖਾ ਪੈ ਜੂ ਉਹਨਾਂ ਦੀ ਵੀ ਆਹ ਤਸਵੀਰ ਉਹਦੀ ਨਹੀਂ ਹੈਗੀ ਤੇ ਵੀ ਇਹ ਕਿਸੇ ਹੋਰ ਦੀ ਆ? ਤਾਂ ਬਈ ਇਹਨਾਂ ਤੇ ਹੁਣ ਜਿਹੜੇ ਨੋਟਿਸ, ਲੀਗਲ ਨੋਟਿਸ ਭੇਜੇ ਜਾਂਦੇ ਆ, ਅਗਰ ਜੇ ਗਲਤੀ 15 ਦਿਨਾਂ ਦੇ ਵਿੱਚ ਨਾ ਮੰਨੀ, ਮਾਫੀ ਨਾ ਮੰਗੀ, ਤਾਂ ਇਹਨਾਂ ਤੇ ਕਾਰਵਾਈ ਹੋਊਗੀ। ਤੇ ਬਈ ਜਿਹੜਾ ਹੁਣ ਤੱਕ ਦੀ ਲੇਟੈਸਟ ਖਬਰ ਹੈ, ਤੁਹਾਡੇ ਸਾਂਝੀ ਜ਼ਰੂਰ ਕਰਨੀ, ਕਿਉਂਕਿ ਕਿਸੇ ਨੂੰ ਬੇਵਜ੍ਹਾ ਪਰੇਸ਼ਾਨ ਕਰਨਾ, ਤੁਸੀਂ ਦੇਖਿਆ ਵੀ ਫੇਮਸ ਹੋਣ ਲਈ ਲੋਕ ਕੁਝ ਵੀ ਕਰ ਦਿੰਦੇ ਆ। ਪਹਿਲਾਂ ਵੀ ਜਦੋਂ ਸਿੱਧੂ ਮੂਸੇਵਾਲਾ ਜਿਉਂਦਾ ਸੀ, ਜਿਵੇਂ ਇਸ ਵੀਡੀਓ 'ਚ ਦੱਸਿਆ ਗਿਆ, ਉਦੋਂ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਤਾਂ ਭਾਈ ਇਹ ਜਿਹੜੀ ਹੁਣ ਤੱਕ ਦੀ ਅਪਡੇਟ ਆ, ਇਹ ਸਿਆਸੀ ਭਾਈਚਾਰੇ ਵੱਲੋਂ ਪੁਤਲੇ ਫੂਕੇ ਜਾਂਦੇ, ਬਾਅਦ ਦੇ ਵਿੱਚ ਕਿਹਾ ਜਾਂਦਾ ਸਾਡੇ ਤੋਂ ਤਾਂ ਇਹ ਗਲਤੀ ਹੋਈ ਹੈ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਆ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।